ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ ਤੇ ਆ ਆਪਣੀ ਹੈਪੀ ਸੀਡਰ ਵਾਲੀ ਕਣਕ ਆ ਜੀ। 3 ਨਵੰਬਰ ਦੀ ਬੀਜੀ ਆ ਤੇ ਅੱਜ 9 ਜਨਵਰੀ ਹੋ ਗਈ। ਤੇ ਆਹ ਦੇਖੋ, ਜਿਹੜੇ ਕਰਚੇ ਆਪਣੇ ਸੀਗੇ ਬਿਲਕੁਲ ਦਿਸਣੋਂ ਹਟ ਗਏ ਆ। ਹਜੂਰ ਸਾਹਿਬ ਗਏ ਸੀ, ਕਾਫੀ ਦੇਰ ਹੋ ਗਿਆ, 15 ਦਿਨ ਕੋਈ ਵੀਡੀਓ ਨਹੀਂ ਬਣਾਈ ਗਈ। ਤੇ ਉਹ ਟਾਵੇਂ ਟਾਵੇਂ ਦੂਰ ਆ ਮੈਂ ਤੁਹਾਨੂੰ ਦਿਖਾਉਣਾ, ਕਰਚੇ ਦਿਸਦੇ ਆ ਤੇ ਨੇੜੇ ਜਮਾਂ ਦਿਸਣੋਂ ਹਟ ਗਏ ਆ। ਤੇ ਹੈਪੀ ਸੀਡਰ ਨਾਲ ਕਣਕ ਬੀਜਣ ਦੇ ਫਾਇਦੇ ਹੀ ਫਾਇਦੇ ਆ ਜੀ, ਨੁਕਸਾਨ ਕੋਈ ਨਹੀਂ। ਤੇ ਦੇਖੋ ਕਿੰਨੀ ਸੋਹਣੀ ਗਰੋਥ ਹੈ ਇਹਦੀ, ਤੇ ਨਾ ਕੋਈ ਜ਼ਿਆਦਾ ਖਾਦਾਂ ਦੀ ਲੋੜ, ਨਾ ਕੋਈ ਖਰਚ ਦੀ ਲੋੜ। ਤੇ ਹਜੇ ਜਿਵੇਂ ਜਿਵੇਂ ਇਹ ਵੱਡੀ ਹੁੰਦੀ ਜਾਊ ਤੇ ਇਹਦੇ ਪੱਤੇ ਦੂਸਰੀਆਂ ਕਣਕਾਂ ਨਾਲੋਂ ਸੋਹਣੇ ਹੋਣਗੇ, ਕਿਉਂਕਿ ਇਹਦੇ ਥੱਲੇ ਪਰਾਲੀ ਬਹੁਤ ਪਈ ਆ। ਮਿਹਰਬਾਨੀ ਜੀ।